ਜੱਫੋ ਜੱਫੀ ਵਾਲਾ ਕੰਮ ਹੈ ਚਪੇੜੇ।
ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ, ਪੱਗ ਲਾਤੀ ਬੰਦੇ ਨੇ ਮਾਰ ਕੇ ਤੇ ਗਾਲਾਂ ਵੀ ਕੱਢੀਆਂ ਇਹਨੂੰ।
ਉਦੋਂ ਸਮਝਣਾ ਸੀਗਾ।
ਆਹ ਬੰਦਾ ਵਾ, ਦਾਰੂ ਇਹਦੀ ਪੀਤੀ ਵੀ ਆ।
ਹੋਣਾ ਹੀ ਹੋ ਗਿਆ, ਉਹਨਾਂ ਨੂੰ ਉੱਥੇ ਬੰਦ ਕਰਾਓ, ਇੱਥੇ ਤਾਂ ਖੜਨ ਦਾ ਕੋਈ ਫਾਇਦਾ ਹੀ ਨਹੀਂ। ਓਏ ਉਹ ਚੌਕੀ ਲੈ ਕੇ ਚੱਲੋ। ਕਰਨਾ ਨਾਲ ਹੀ ਆ ਜਾ ਸਾਥ, ਤੂੰ ਵੀ ਕਰਦੇ ਨਾਲ ਹੀ ਕਰ ਜਾ ਵਾਸਤੇ।
ਜੱਫੋ ਜੱਫੀ ਵਾਲਾ ਕੰਮ ਹੈ, ਚਪੇੜੇ। ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ, ਪੱਗ ਲਾਤੀ ਬੰਦੇ ਨੇ ਮਾਰ ਕੇ ਤੇ ਗਾਲਾਂ ਵੀ ਕੱਢੀਆਂ ਇਹਨੂੰ।
ਉਦੋਂ ਸਮਝਣਾ ਸੀਗਾ।
ਆਹ ਬੰਦਾ ਵਾ, ਦਾਰੂ ਇਹਦੀ ਪੀਤੀ ਵੀ ਆ।
ਹੋਣਾ ਹੀ ਹੋ ਗਿਆ, ਉਹਨਾਂ ਨੂੰ ਉੱਥੇ ਬੰਦ ਕਰਾਓ, ਇੱਥੇ ਤਾਂ ਖੜਨ ਦਾ ਕੋਈ ਫਾਇਦਾ ਹੀ ਨਹੀਂ। ਓਏ ਉਹ ਚੌਕੀ ਲੈ ਕੇ ਚੱਲੋ। ਕਰਨਾ ਨਾਲ ਹੀ ਆ ਜਾ ਸਾਥ, ਤੂੰ ਵੀ ਕਰਦੇ ਨਾਲ ਹੀ ਕਰ ਜਾ ਵਾਸਤੇ।
ਜੱਫੋ ਜੱਫੀ ਵਾਲਾ ਕੰਮ ਹੈ, ਚਪੇੜੇ। ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ, ਪੱਗ ਲਾਤੀ ਬੰਦੇ ਨੇ ਮਾਰ ਕੇ ਤੇ ਗਾਲਾਂ ਵੀ ਕੱਢੀਆਂ ਇਹਨੂੰ।
ਉਦੋਂ ਸਮਝਣਾ ਸੀਗਾ।
ਆਹ ਬੰਦਾ ਵਾ, ਦਾਰੂ ਇਹਦੀ ਪੀਤੀ ਵੀ ਆ।
ਹੋਣਾ ਹੀ ਹੋ ਗਿਆ, ਉਹਨਾਂ ਨੂੰ ਉੱਥੇ ਬੰਦ ਕਰਾਓ, ਇੱਥੇ ਤਾਂ ਖੜਨ ਦਾ ਕੋਈ ਫਾਇਦਾ ਹੀ ਨਹੀਂ। ਓਏ ਉਹ ਚੌਕੀ ਲੈ ਕੇ ਚੱਲੋ। ਕਰਨਾ ਨਾਲ ਹੀ ਆ ਜਾ ਸਾਥ, ਤੂੰ ਵੀ ਕਰਦੇ ਨਾਲ ਹੀ ਕਰ ਜਾ ਵਾਸਤੇ।
ਜੱਫੋ ਜੱਫੀ ਵਾਲਾ ਕੰਮ ਹੈ, ਚਪੇੜੇ। ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ, ਪੱਗ ਲਾਤੀ ਬੰਦੇ ਨੇ ਮਾਰ ਕੇ ਤੇ ਗਾਲਾਂ ਵੀ ਕੱਢੀਆਂ ਇਹਨੂੰ।
ਉਦੋਂ ਸਮਝਣਾ ਸੀਗਾ।
ਆਹ ਬੰਦਾ ਵਾ, ਦਾਰੂ ਇਹਦੀ ਪੀਤੀ ਵੀ ਆ।
ਹੋਣਾ ਹੀ ਹੋ ਗਿਆ, ਉਹਨਾਂ ਨੂੰ ਉੱਥੇ ਬੰਦ ਕਰਾਓ, ਇੱਥੇ ਤਾਂ ਖੜਨ ਦਾ ਕੋਈ ਫਾਇਦਾ ਹੀ ਨਹੀਂ। ਓਏ ਉਹ ਚੌਕੀ ਲੈ ਕੇ ਚੱਲੋ। ਕਰਨਾ ਨਾਲ ਹੀ ਆ ਜਾ ਸਾਥ, ਤੂੰ ਵੀ ਕਰਦੇ ਨਾਲ ਹੀ ਕਰ ਜਾ ਵਾਸਤੇ।
ਜੱਫੋ ਜੱਫੀ ਵਾਲਾ ਕੰਮ ਹੈ, ਚਪੇੜੇ। ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ, ਪੱਗ ਲਾਤੀ ਬੰਦੇ ਨੇ ਮਾਰ ਕੇ ਤੇ ਗਾਲਾਂ ਵੀ ਕੱਢੀਆਂ ਇਹਨੂੰ।
ਉਦੋਂ ਸਮਝਣਾ ਸੀਗਾ।
ਆਹ ਬੰਦਾ ਵਾ, ਦਾਰੂ ਇਹਦੀ ਪੀਤੀ ਵੀ ਆ।
ਹੋਣਾ ਹੀ ਹੋ ਗਿਆ, ਉਹਨਾਂ ਨੂੰ ਉੱਥੇ ਬੰਦ ਕਰਾਓ, ਇੱਥੇ ਤਾਂ ਖੜਨ ਦਾ ਕੋਈ ਫਾਇਦਾ ਹੀ ਨਹੀਂ। ਓਏ ਉਹ ਚੌਕੀ ਲੈ ਕੇ ਚੱਲੋ। ਕਰਨਾ ਨਾਲ ਹੀ ਆ ਜਾ ਸਾਥ, ਤੂੰ ਵੀ ਕਰਦਾ ਨਾਲ ਹੀ ਖੜ ਜਾ ਬੱਸ ਤੇ।
ਜੱਫੋ ਜੱਫੀ ਵਾਲਾ ਕੰਮ ਹੈ ਚਪੇੜੇ। ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ, ਪੱਗ ਲਾਤੀ ਬੰਦੇ ਨੇ ਮਾਰ ਕੇ ਤੇ ਗਾਲਾਂ ਵੀ ਕੱਢੀਆਂ ਇਹਨੂੰ।
ਉਹਦਾ ਉਦੋਂ ਸਮਝਣਾ ਸੀਗਾ।
ਆਹ ਬੰਦਾ ਵਾ, ਦਾਰੂ ਇਹਦੀ ਪੀਤੀ ਵੀ ਆ।
ਹੋਣਾ ਹੀ ਹੋ ਗਿਆ, ਉਹਨਾਂ ਨੂੰ ਉੱਥੇ ਬੰਦ ਕਰਾਓ, ਇੱਥੇ ਤਾਂ ਖੜਨ ਦਾ ਕੋਈ ਫਾਇਦਾ ਹੀ ਨਹੀਂ। ਓਏ ਉਹ ਚੌਕੀ ਲੈ ਕੇ ਚੱਲੋ। ਕਰਨਾ ਨਾਲ ਹੀ ਆ ਜਾ ਸਾਥ, ਤੂੰ ਵੀ ਕਰਦਾ ਨਾਲ ਹੀ ਖੜ ਜਾ ਬੱਸ ਤੇ।
ਜੱਫੋ ਜੱਫੀ ਵਾਲਾ ਕੰਮ ਹੈ ਚਪੇੜੇ। ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ, ਪੱਗ ਲਾਤੀ ਬੰਦੇ ਨੇ ਮਾਰ ਕੇ ਤੇ ਗਾਲਾਂ ਵੀ ਕੱਢੀਆਂ ਇਹਨੂੰ।
ਉਹਦਾ ਉਦੋਂ ਸਮਝਣਾ ਸੀਗਾ।
ਆਹ ਬੰਦਾ ਵਾ, ਦਾਰੂ ਇਹਦੀ ਪੀਤੀ ਵੀ ਆ।
ਹੋਣਾ ਹੀ ਹੋ ਗਿਆ, ਉਹਨਾਂ ਨੂੰ ਉੱਥੇ ਬੰਦ ਕਰਾਓ, ਇੱਥੇ ਤਾਂ ਖੜਨ ਦਾ ਕੋਈ ਫਾਇਦਾ ਹੀ ਨਹੀਂ। ਓਏ ਉਹ ਚੌਕੀ ਲੈ ਕੇ ਚੱਲੋ।
ਕਰਨਾ ਨਾਲ ਹੀ ਆ ਜਾ ਸਾਥ, ਤੂੰ ਵੀ ਕਰਦਾ ਨਾਲ ਹੀ ਖੜ ਜਾ ਬੱਸ ਤੇ।
ਜੱਫੋ ਜੱਫੀ ਵਾਲਾ ਕੰਮ ਹੈ ਚਪੇੜੇ। ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ, ਪੱਗ ਲਾਤੀ ਬੰਦੇ ਨੇ ਮਾਰ ਕੇ ਤੇ ਗਾਲਾਂ ਵੀ ਕੱਢੀਆਂ ਇਹਨੂੰ।
ਉਹਦਾ ਉਦੋਂ ਸਮਝਣਾ ਸੀਗਾ।
ਆਹ ਬੰਦਾ ਵਾ, ਦਾਰੂ ਇਹਦੀ ਪੀਤੀ ਵੀ ਆ।
ਹੋਣਾ ਹੀ ਹੋ ਗਿਆ, ਉਹਨਾਂ ਨੂੰ ਉੱਥੇ ਬੰਦ ਕਰਾਓ, ਇੱਥੇ ਤਾਂ ਖੜਨ ਦਾ ਕੋਈ ਫਾਇਦਾ ਹੀ ਨਹੀਂ। ਓਏ ਉਹ ਚੌਕੀ ਲੈ ਕੇ ਚੱਲੋ।
ਕਰਨਾ ਨਾਲ ਹੀ ਆ ਜਾ ਸਾਥ, ਤੂੰ ਵੀ ਕਰਦਾ ਨਾਲ ਹੀ ਖੜ ਜਾ ਬੱਸ ਤੇ।
ਜੱਫੋ ਜੱਫੀ ਵਾਲਾ ਕੰਮ ਹੈ ਚਪੇੜੇ। ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ, ਪੱਗ ਲਾਤੀ ਬੰਦੇ ਨੇ ਮਾਰ ਕੇ ਤੇ ਗਾਲਾਂ ਵੀ ਕੱਢੀਆਂ ਇਹਨੂੰ।
ਉਹਦਾ ਉਦੋਂ ਸਮਝਣਾ ਸੀਗਾ।
ਆਹ ਬੰਦਾ ਵਾ, ਦਾਰੂ ਇਹਦੀ ਪੀਤੀ ਵੀ ਆ।
ਹੋਣਾ ਹੀ ਹੋ ਗਿਆ, ਉਹਨਾਂ ਨੂੰ ਉੱਥੇ ਬੰਦ ਕਰਾਓ, ਇੱਥੇ ਤਾਂ ਖੜਨ ਦਾ ਕੋਈ ਫਾਇਦਾ ਹੀ ਨਹੀਂ। ਓਏ ਉਹ ਚੌਕੀ ਲੈ ਕੇ ਚੱਲੋ।
ਕਰਨਾ ਨਾਲ ਹੀ ਆ ਜਾ ਉਸਤਾਦ, ਤੂੰ ਵੀ ਚੜ੍ਹ ਜਾ ਨਾਲ ਹੀ, ਨਾਲ ਹੀ ਚੜ੍ਹ ਜਾ ਬੱਸ ਤੇ।
ਜੱਫੋ ਜੱਫੀ ਵਾਲਾ ਕੰਮ ਹੈ ਚਪੇੜੇ। ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ, ਪੱਗ ਲਾਤੀ ਬੰਦੇ ਨੇ ਮਾਰ ਕੇ ਤੇ ਗਾਲਾਂ ਵੀ ਕੱਢੀਆਂ ਇਹਨੂੰ।
ਉਹਦਾ ਉਦੋਂ ਸਮਝਣਾ ਸੀਗਾ।
ਆਹ ਬੰਦਾ ਵਾ, ਦਾਰੂ ਇਹਦੀ ਪੀਤੀ ਵੀ ਆ।
ਹੋਣਾ ਹੀ ਹੋ ਗਿਆ, ਉਹਨਾਂ ਨੂੰ ਉੱਥੇ ਬੰਦ ਕਰਾਓ, ਇੱਥੇ ਤਾਂ ਖੜਨ ਦਾ ਕੋਈ ਫਾਇਦਾ ਹੀ ਨਹੀਂ। ਓਏ ਉਹ ਚੌਕੀ ਲੈ ਕੇ ਚੱਲੋ।
ਕਰਨਾ ਨਾਲ ਹੀ ਆ ਜਾ ਉਸਤਾਦ, ਤੂੰ ਵੀ ਚੜ੍ਹ ਜਾ ਨਾਲ ਹੀ, ਨਾਲ ਹੀ ਚੜ੍ਹ ਜਾ ਬੱਸ ਤੇ।
ਜੱਫੋ ਜੱਫੀ ਵਾਲਾ ਕੰਮ ਹੈ ਚਪੇੜੇ। ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ, ਪੱਗ ਲਾਤੀ ਬੰਦੇ ਨੇ ਮਾਰ ਕੇ ਤੇ ਗਾਲਾਂ ਵੀ ਕੱਢੀਆਂ ਇਹਨੂੰ।
ਉਹਦਾ ਉਦੋਂ ਸਮਝਣਾ ਸੀਗਾ।
ਆਹ ਬੰਦਾ ਵਾ, ਦਾਰੂ ਇਹਦੀ ਪੀਤੀ ਵੀ ਆ।
ਹੋਣਾ ਹੀ ਹੋ ਗਿਆ, ਉਹਨਾਂ ਨੂੰ ਉੱਥੇ ਬੰਦ ਕਰਾਓ, ਇੱਥੇ ਤਾਂ ਖੜਨ ਦਾ ਕੋਈ ਫਾਇਦਾ ਹੀ ਨਹੀਂ। ਓਏ ਉਹ ਚੌਕੀ ਲੈ ਕੇ ਚੱਲੋ।
ਕਰਨਾ ਨਾਲ ਹੀ ਆ ਜਾ ਉਸਤਾਦ, ਤੂੰ ਵੀ ਚੜ੍ਹ ਜਾ ਨਾਲ ਹੀ, ਨਾਲ ਹੀ ਚੜ੍ਹ ਜਾ ਬੱਸ ਤੇ।
ਜੱਫੋ ਜੱਫੀ ਵਾਲਾ ਕੰਮ ਹੈ ਚਪੇੜੇ। ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ, ਪੱਗ ਲਾਤੀ ਬੰਦੇ ਨੇ ਮਾਰ ਕੇ ਤੇ ਗਾਲਾਂ ਵੀ ਕੱਢੀਆਂ ਇਹਨੂੰ।
ਉਹਦਾ ਉਦੋਂ ਸਮਝਣਾ ਸੀਗਾ।
ਆਹ ਬੰਦਾ ਵਾ, ਦਾਰੂ ਇਹਦੀ ਪੀਤੀ ਵੀ ਆ।
ਹੋਣਾ ਹੀ ਹੋ ਗਿਆ, ਉਹਨਾਂ ਨੂੰ ਉੱਥੇ ਬੰਦ ਕਰਾਓ, ਇੱਥੇ ਤਾਂ ਖੜਨ ਦਾ ਕੋਈ ਫਾਇਦਾ ਹੀ ਨਹੀਂ। ਓਏ ਉਹ ਚੌਕੀ ਲੈ ਕੇ ਚੱਲੋ।
ਕਰਨਾ ਨਾਲ ਹੀ ਆ ਜਾ ਉਸਤਾਦ, ਤੂੰ ਵੀ ਚੜ੍ਹ ਜਾ ਨਾਲ ਹੀ, ਨਾਲ ਹੀ ਚੜ੍ਹ ਜਾ ਬੱਸ ਤੇ।
ਜੱਫੋ ਜੱਫੀ ਵਾਲਾ ਕੰਮ ਹੈ ਚਪੇੜੇ। ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ, ਪੱਗ ਲਾਤੀ ਬੰਦੇ ਨੇ ਮਾਰ ਕੇ ਤੇ ਗਾਲਾਂ ਵੀ ਕੱਢੀਆਂ ਇਹਨੂੰ।
ਉਹਦਾ ਉਦੋਂ ਸਮਝਣਾ ਸੀਗਾ।
ਆਹ ਬੰਦਾ ਵਾ, ਦਾਰੂ ਇਹਦੀ ਪੀਤੀ ਵੀ ਆ।
ਹੋਣਾ ਹੀ ਹੋ ਗਿਆ, ਉਹਨਾਂ ਨੂੰ ਉੱਥੇ ਬੰਦ ਕਰਾਓ, ਇੱਥੇ ਤਾਂ ਖੜਨ ਦਾ ਕੋਈ ਫਾਇਦਾ ਹੀ ਨਹੀਂ। ਓਏ ਉਹ ਚੌਕੀ ਲੈ ਕੇ ਚੱਲੋ।
ਕਰਨਾ ਨਾਲ ਹੀ ਆ ਜਾ ਉਸਤਾਦ, ਤੂੰ ਵੀ ਚੜ੍ਹ ਜਾ ਨਾਲ ਹੀ ਚੜ੍ਹ ਜਾ ਬੱਸ ਤੇ।
ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ, ਪੱਗ ਲਾਤੀ ਬੰਦੇ ਨੇ ਮਾਰ ਕੇ ਤੇ ਗਾਲਾਂ ਵੀ ਕੱਢੀਆਂ ਇਹਨੂੰ।
ਉਹਦਾ ਉਦੋਂ ਸਮਝਣਾ ਸੀਗਾ।
ਆਹ ਬੰਦਾ ਵਾ, ਦਾਰੂ ਇਹਦੀ ਪੀਤੀ ਵੀ ਆ।
ਹੋਣਾ ਹੀ ਹੋ ਗਿਆ, ਉਹਨਾਂ ਨੂੰ ਉੱਥੇ ਬੰਦ ਕਰਾਓ, ਇੱਥੇ ਤਾਂ ਖੜਨ ਦਾ ਕੋਈ ਫਾਇਦਾ ਹੀ ਨਹੀਂ। ਓਏ ਉਹ ਚੌਕੀ ਲੈ ਕੇ ਚੱਲੋ।
ਕਰਨਾ ਨਾਲ ਹੀ ਆ ਜਾ ਉਸਤਾਦ, ਤੂੰ ਵੀ ਚੜ੍ਹ ਜਾ ਨਾਲ ਹੀ ਚੜ੍ਹ ਜਾ ਬੱਸ ਤੇ।
ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ, ਪੱਗ ਲਾਤੀ ਬੰਦੇ ਨੇ ਮਾਰ ਕੇ ਤੇ ਗਾਲਾਂ ਵੀ ਕੱਢੀਆਂ ਇਹਨੂੰ।
ਉਹਦਾ ਉਦੋਂ ਸਮਝਣਾ ਸੀਗਾ।
ਆਹ ਬੰਦਾ ਵਾ, ਦਾਰੂ ਇਹਦੀ ਪੀਤੀ ਵੀ ਆ।
ਹੋਣਾ ਹੀ ਹੋ ਗਿਆ, ਉਹਨਾਂ ਨੂੰ ਉੱਥੇ ਬੰਦ ਕਰਾਓ, ਇੱਥੇ ਤਾਂ ਖੜਨ ਦਾ ਕੋਈ ਫਾਇਦਾ ਹੀ ਨਹੀਂ। ਓਏ ਉਹ ਚੌਕੀ ਲੈ ਕੇ ਚੱਲੋ।
ਕਰਨਾ ਨਾਲ ਹੀ ਆ ਜਾ ਉਸਤਾਦ, ਤੂੰ ਵੀ ਚੜ੍ਹ ਜਾ ਨਾਲ ਹੀ ਚੜ੍ਹ ਜਾ ਬੱਸ ਤੇ।
ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ, ਪੱਗ ਲਾਤੀ ਬੰਦੇ ਨੇ ਮਾਰ ਕੇ ਤੇ ਗਾਲਾਂ ਵੀ ਕੱਢੀਆਂ ਇਹਨੂੰ।
ਉਹਦਾ ਉਦੋਂ ਸਮਝਣਾ ਸੀਗਾ।
ਆਹ ਬੰਦਾ ਵਾ, ਦਾਰੂ ਇਹਦੀ ਪੀਤੀ ਵੀ ਆ।
ਹੋਣਾ ਹੀ ਹੋ ਗਿਆ, ਉਹਨਾਂ ਨੂੰ ਉੱਥੇ ਬੰਦ ਕਰਾਓ, ਇੱਥੇ ਤਾਂ ਖੜਨ ਦਾ ਕੋਈ ਫਾਇਦਾ ਹੀ ਨਹੀਂ। ਓਏ ਉਹ ਚੌਕੀ ਲੈ ਕੇ ਚੱਲੋ।
ਕਰਨਾ ਨਾਲ ਹੀ ਆ ਜਾ ਉਸਤਾਦ, ਤੂੰ ਵੀ ਚੜ੍ਹ ਜਾ ਨਾਲ ਹੀ ਚੜ੍ਹ ਜਾ ਬੱਸ ਤੇ।
ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ, ਪੱਗ ਲਾਤੀ ਬੰਦੇ ਨੇ ਮਾਰ ਕੇ ਤੇ ਗਾਲਾਂ ਵੀ ਕੱਢੀਆਂ ਇਹਨੂੰ।
ਉਹਦਾ ਉਦੋਂ ਸਮਝਣਾ ਸੀਗਾ।
ਆਹ ਬੰਦਾ ਵਾ, ਦਾਰੂ ਇਹਦੀ ਪੀਤੀ ਵੀ ਆ।
ਹੋਣਾ ਹੀ ਹੋ ਗਿਆ, ਉਹਨਾਂ ਨੂੰ ਉੱਥੇ ਬੰਦ ਕਰਾਓ, ਇੱਥੇ ਤਾਂ ਖੜਨ ਦਾ ਕੋਈ ਫਾਇਦਾ ਹੀ ਨਹੀਂ। ਓਏ ਉਹ ਚੌਕੀ ਲੈ ਕੇ ਚੱਲੋ।
ਕਰਨਾ ਨਾਲ ਹੀ ਆ ਜਾ ਸਾਥ, ਤੂੰ ਵੀ ਚੜ੍ਹ ਜਾ, ਨਾਲ ਹੀ ਚੜ੍ਹ ਜਾ ਬੱਸ ਤੇ।
ਆਹ ਬੰਦੇ ਦੇ ਬਈ ਪੱਗ ਲਾਈ ਆ, ਉਹ ਬੰਦੇ ਨੇ ਦਾਰੂ ਪੀਤੀ ਵੀ ਉਹਦੀ, ਠੀਕ ਆ। ਗੁਰਸਿੱਖ ਬੰਦਾ ਇਹ, ਇਹਦੇ ਠੀਕ ਆ ਪੱਗ।